ਤਾਂ ਅੰਮ੍ਰਿਤਸਰ ਰੂਰਲ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਨਿੱਸੋਕੇ ਪਿੰਡ ਦੇ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਹੈ। ਤਿੰਨ ਕਿਲੋ ਦੇ ਕਰੀਬ ਹੈਰੋਇਨ ਜਿਹੜੀ ਅ, ਬਰਾਮਦ ਹੋਈ ਹੈ। ਐਸਪੀ ਡੀ ਆਈਪੀਐਸ ਅਦਿੱਤੇ ਵਾਰੀਅਰ ਜੀ ਨੇ ਡੀਐਸਪੀ ਗੁਰਿੰਦਰਪਾਲ ਸਿੰਘ ਨਾਗਰਾ ਸਾਹਿਬ ਦੀ ਅਗਵਾਈ 'ਚ ਆਪਰੇਸ਼ਨ ਹੋਇਆ ਸੀ। ਸੀਆਈਏ ਨੇ ਅ, ਦੋ ਪਿਸਟਲ ਵੀ ਬਰਾਮਦ ਕੀਤੇ ਨੇ। ਤਾਂ ਸਰ, ਅ, ਇਸ ਦੀ ਸੋਰਸ ਬੇਸ ਆਪਰੇਸ਼ਨ ਸੀਗਾ, ਕਿਵੇਂ ਤੁਹਾਡੇ ਕਾਬੂ ਆਇਆ ਔਰ ਕਿਸ ਜਗ੍ਹਾ ਤੋਂ ਅਰੈਸਟ ਕੀਤਾ ਜੀ ਇਹਨਾਂ ਨੂੰ?
ਜੀ, ਅ, ਬਾਈ ਤਾਰੀਖ ਜਿਹੜਾ ਕੱਲ੍ਹ ਹੈ, ਬਾਈ ਤਾਰੀਖ ਨੂੰ F I R number ਇੱਕ ਸੌ ਸੰਤਾਲੀ ਰਜਿਸਟਰ ਹੋਇਆ ਪੀ ਐਸ ਰਮਦਾਸ 'ਚ। ਇਹਦੇ ਵਿੱਚ ਆਪਣਾ ਸੀ ਆਈ ਇੰਸਪੈਕਟਰ ਮਨਮੀਤ ਤੇ ਉਹਨਾਂ ਦੇ ਸੁਪਰਵਿਜ਼ਨ ਕਰਦੇ ਹੈ ਡੀ ਐਸ ਪੀ ਡੀ ਤੇ ਐਸ ਐਸ ਪੀ ਅੰਮ੍ਰਿਤਸਰ ਰੂਰਲ। ਇਹਨਾਂ ਦੇ ਟੀਮ ਨੇ ਇੱਕ ਗੁਰਦੇਵ ਸਿੰਘ, ਜਿਹੜਾ ਹੈ ਰੈਜ਼ੀਡੈਂਟ ਆਫ ਨਿਸੋਕੇ, ਪੀ ਐਸ ਰਮਦਾਸ, ਇਹਨਾਂ ਨੂੰ ਕਾਬੂ ਕੀਤਾ ਹੈ ਅਲੋਂਗ ਵਿਥ ਲਗਭਗ ਤਿੰਨ ਕਿਲੋ ਹੈਰੋਇਨ, ਇੱਕ ਪੀ ਐਕਸ ਥ੍ਰੀ ਪਿਸਟਲ ਤੇ ਇੱਕ ਨੌਂ ਐਮ ਐਮ ਪਿਸਟਲ, ਨਾਲ ਰਾਉਂਡਸ ਵੀ ਲਗਭਗ ਸੌ ਰਾਉਂਡਸ। ਇਹ ਜਿਹੜਾ ਗੁਰਦੇਵ ਸਿੰਘ, ਇਹਦਾ ਉਮਰ ਬਤਾਲੀ ਹੈ, ਇਹ ਖੇਤੀਬਾੜੀ ਕਰਦੇ ਹੈ ਤੇ ਇਹਨਾਂ ਨੇ ਇਹ ਹੁਣ ਤੱਕ ਇਹ ਤਫਤੀਸ਼ ਇਹ ਹੈ ਕਿ ਇਹਨਾਂ ਨੇ ਹੁਣ ਤੱਕ ਦੋ ਸੌਰਟੀਜ਼ ਲਏ ਹੈ, ਜੋ ਬਾਰਡਰ ਤੋਂ ਦੋ ਸੌਰਟੀਜ਼ ਲੈ ਕੇ ਉਹ ਅਗਾਂਹ ਦੇਣੇ ਵਾਲੇ ਸੀ, ਪਰ ਹੁਣ ਤੱਕ ਉਹ ਹੋਇਆ ਨਹੀਂ। ਇਸ ਕਰਕੇ ਇਹਨਾਂ ਦੇ ਕੋਲ ਇਹ ਜੋ ਵੈਪਨਸ ਥੇ, ਇਹ ਹੈਰੋਇਨ ਪਿਆ ਸੀ ਤੇ ਉਹਦਾ ਰਿਕਵਰੀ ਹੋਇਆ। ਹੁਣ ਆਪਾਂ ਇਹ ਤਫਤੀਸ਼ ਕਰ ਰਹੇ ਇਹਨਾਂ ਦਾ ਕੋਈ ਕੋਈ ਹਵਾਲਾ ਲਿੰਕਸ ਹੈ ਕਿ ਨਹੀਂ ਤੇ ਇਹ ਜੋ ਬਾਰਡਰ ਬੈਠ ਪਾਕਿਸਤਾਨ ਬੈਠਾ, ਉਹਨਾਂ ਨੇ ਕਿਸ ਕਿਸ ਨਾਲ ਸੰਪਰਕ ਕੀਤਾ ਹੈ ਇਹ ਆਗੇ ਦੇਣ ਵਾਸਤੇ। ਇਹ ਪੂਰਾ ਆਪਾਂ ਹੁਣ ਤਫਤੀਸ਼ ਕਰ ਰਹੇ ਹਾਂ। It is matter of investigation. ਹੁਣ ਆਪਾਂ ਇਹਨਾਂ ਦਾ ਰਿਮਾਂਡ ਲੈ ਰਹੇ ਜੀ, ਰਿਮਾਂਡ ਲੈ ਰਹੇ, ਅਭੀ ਹੁਣ ਪੇਸ਼ ਕਰ ਰਹੇ ਹਾਂ। Hopefully three or four days remand ਮਿਲ ਜਾਏਗਾ and administration also will go forward.
Sir, ਇਹ ਰਮਦਾਸ ਏਰੀਆ 'ਚ ਮੰਗਵਾਈ ਗਈ ਸੀ ਔਰ ਦੋਨੋਂ ਸੋਰਟੀਜ਼ ਦੇ ਵਿੱਚ ਇਕੱਠਾ ਹੀ ਸਮਾਨ ਆਇਆ ਸੀ, ਅਲੱਗ-ਅਲੱਗ ਆਇਆ ਸੀ?
ਇਹ ਇਕੱਠਾ ਆਇਆ ਸੀ ਜੀ, ਇਹ ਇਕੱਠਾ ਆਇਆ ਸੀ।
ਓਕੇ।
ਅ, ਇਹ ਜੋ ਪਿਸਟਲ ਹੈ ਵੱਖਰਾ ਆਇਆ ਸੀ, ਇਹ ਜੋ ਹੈਰੋਇਨ ਵੱਖਰਾ ਆਇਆ ਸੀ।
ਇਹ ਸਰ ਕਿਸੇ ਗੈਂਗ ਨਾਲ ਵੀ ਸੰਬੰਧ ਇਹਦਾ ਹੈਗਾ ਜਾਂ ਕੋਈ ਪੁਰਾਣਾ ਰਿਕਾਰਡ ਐਫ ਆਈ ਆਰ ਦਾ ਜਾਂ ਪਾਕਿਸਤਾਨ ਕੋਈ ਲਿੰਕ ਹੋਇਆ ਨਾ ਨਾ ਪਤਾ ਲੱਗਾ?
ਨਹੀਂ ਜੀ, ਗੁਰੂ ਇਹਨਾਂ ਦਾ ਕੋਈ ਪੁਰਾਣਾ ਰਿਕਾਰਡ ਹੈ ਨਹੀਂ, which is a worrying sign again. ਇਹਨਾਂ ਦਾ ਕੋਈ ਪੁਰਾਣਾ ਰਿਕਾਰਡ ਇਹ ਨਹੀਂ ਹੀ। ਉਹ ਕਰਦੇ ਹੁੰਦੇ ਸੀ, ਖੇਤੀਬਾੜੀ ਕਰਦੇ ਹੁੰਦੇ ਸੀ। ਉਸ ਤੋਂ ਪਹਿਲਾਂ ਉਹ ਮਲੇਸ਼ੀਆ ਵਿੱਚ ਜਾ ਕੇ ਟਰੱਕ ਡਰਾਈਵਰ ਕਰਦੇ ਹੁੰਦੇ ਸੀ। ਹੁਣ ਵਾਪਸ ਆ ਕੇ ਇਹਨਾਂ ਦਾ ਸੰਪਰਕ ਹੋਇਆ, ਇਹ ਜੋ ਅ, ਪਾਕਿਸਤਾਨ ਬੈਠਾ ਬਿੱਟੂ ਚਾਚਾ, ਇਹਨਾਂ ਦੇ ਨਾਲ ਸੰਪਰਕ ਹੋਇਆ ਥਰੂ ਸੋਸ਼ਲ ਮੀਡੀਆ ਐਂਡ ਇਹਨਾਂ ਨੇ ਇਹ ਡਰੋਨ ਕਨਸਾਈਨਮੈਂਟ ਲਈ ਹੈ।
ਬਿੱਟੂ ਸਾਹਿਬ। ਸਰ, ਇੱਕ ਹੋਰ ਤੁਸੀਂ ਜ਼ਿਕਰ ਕੀਤਾ ਕਿ ਜੇਕਰ ਇਹਦੀ ਕਾਲੀ ਕਮਾਈ ਨਾਲ ਕੋਈ ਇਹਨੇ ਜਾਇਦਾਦ ਬਣਾਈ ਹੈ, ਤਾਂ ਉਸ ਪਾਸੇ ਅ, ਕੋਈ ਲੱਗਾ ਪਤਾ ਜਾਂ ਉਸ ਪਾਸੇ ਜਾਂਚ ਚੱਲ ਰਹੀ ਹੈ?
ਜੀ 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 ਹੁਣ ਤੱਕ ਹੁਣ ਅੰਮ੍ਰਿਤਸਰ ਰੂਰਲ ਪੁਲਿਸ ਨੇ ਕਾਫੀ ਕੰਮ ਕੀਤੇ ਹੈ। ਇਹ ਜੋ ਅਠਾਹਠ ਐਫ ਕਹਿੰਦੇ ਆ, ਅਠਾਹਠ ਐਫ ਇਸ ਜਿਹਦਾ ਜਿਹਦੇ ਤੋਂ ਤੁਸੀਂ ਐਨ ਡੀ ਪੀ ਐਸ ਜੋ ਵੀ ਕੰਮ ਕਰਦੇ ਆ, ਉਹਨਾਂ ਦਾ ਜੋ ਕਮਾਈ ਹੁੰਦਾ ਹੈ, ਇਲੀਗਲ ਕਮਾਈ, ਉਹ ਆਪਾਂ ਕਰ ਸਕਦੇ। ਹੁਣ ਤੱਕ ਅੰਮ੍ਰਿਤਸਰ ਰੂਰਲ ਪੁਲਿਸ ਨੇ ਲਗਭਗ ਚਾਰ ਕਰੋੜ ਆਪਾਂ ਇਹਨਾਂ ਦਾ ਜ਼ਬਤ ਵੀ ਕੀਤੇ। ਤੋ ਹਰ ਕੇਸ 'ਚ ਆਪਾਂ ਕਰ ਰਹੇ ਹਾਂ, ਇਸ ਕੇਸ 'ਚ ਵੀ that angle also will be checked.
ਜੀ, ਤੇ ਸਰ ਅ, ਕੋਈ ਹੋਰ ਇਹਦਾ ਸਾਥੀ ਪਤਾ ਲੱਗਾ ਜੀ ਕਿ ਇਸ ਦਾ ਸਾਥੀ ਹੋਰ ਹੋਵੇ?
फिलहाल एक ही है जी, फिलहाल एक ही है जो टेक्निकल इन्वेस्टिगेशन गोइंग ऑन, जो सोर्स बेस वो भी चल ही रहा है। जो आगे बंदा है, जो इनका लोकल जो मेन किंग पिन है, वो भी अपन चेक कर रहे हैं कि है कौन।
ਸਰ, ਕੀ ਤੇ ਦੱਸ ਦਿਓ, ਇਹ ਫਲੱਡਸ ਦਾ ਇਹਨਾਂ ਨੂੰ ਕੋਈ ਅਸਰ ਸੀ ਜਾਂ ਫਲੱਡਸ ਤੋਂ ਬਾਅਦ ਇਹ ਕੰਟੀਨਿਊਟੀ 'ਚ ਕੰਮ ਕਰਦੇ ਰਹੇ?
ਜਿਹੜਾ ਮਾੜੇ ਬੰਦੇ ਜੋ ਬਾਹਰ ਬੈਠੇ हैं ਜੀ, I S I ਬੈਠਾ ਹੈ ਜਾਂ ਆਪਣਾ ਜੋ ਸਮਗਲਰਸ ਬੈਠੇ हैं ਬਾਹਰ, ਜੋ ਪੰਜਾਬ 'ਚ ਗੰਦਗੀ ਮਚਾਣਾ ਹੈ, ਉਹਨਾਂ ਨੂੰ ਕੋਈ ਫਰਕ ਨਹੀਂ ਪੜਦਾ ਹੈ। ਇਹ ਨਹੀਂ ਪੜਦਾ ਕਿ ਇੱਥੇ ਬਾੜ ਹੈ ਜਾਂ ਕੀ ਹੈ। ਉਹ ਲਗਾਤਾਰ ਇਹ ਖਰਾਬ ਕੰਮ ਕਰ ਹੀ ਰਹੇ हैं, ਕਰਦੇ रहेंगे जब तक हम रोकेंगे नहीं, ਪੁਲਿਸ ਰੋਕ ਵੀ ਰਹੇ ਹੈ ਆਪਾਂ।
ਪਰ ਪੁਲਿਸ ਦੀ ਨਿਗਾਹ ਰਹਿੰਦੀ ਇਹਨਾਂ ਦੇ ਉੱਤੇ।
ਜੀ ਜੀ ਉਹ ਤਾਂ ਹੈ ਵੀ ਹੈ। ਇਸ ਕਰਕੇ ਇਸ ਕਰਕੇ ਰਿਕਵਰੀ ਵੀ ਹੋ ਰਿਹਾ, ਲਾਸਟ ਰਿਕਵਰੀ ਹੋਇਆ ਸੀ ਆਪਾਂ, ਹੁਣ ਵੀ ਹੋਇਆ।
ਔਰ ਸਰ ਰਮਦ ਬਿਲਕੁਲ ਜੀ ਸਰ, ਐਫ ਆਈ ਆਰ Ramdas ਦਰਜ ਕੀਤੀ।
ਰਮਦਾਸ ਦਾ ਜੀ।
Thank you sir. ਤਾਂ ਸੀ ਆਈ ਏ ਦਾ ਆਪਰੇਸ਼ਨ ਸੀ, ਮਨਮੀਤ ਪਾਲ ਜਿਹੜੇ ਨੇ ਇੰਚਾਰਜ ਔਰ ਡੀ ਐਸ ਪੀ ਨਾਗਰਾ ਸਾਹਿਬ ਦੀ ਅਗਵਾਈ ਦੇ ਵਿੱਚ, ਤਾਂ ਵੱਡੀ ਕਾਮਯਾਬੀ ਹੈ। ਖੇਤੀਬਾੜੀ ਦਾ ਕੰਮ ਕਰਨ ਵਾਲਾ ਹੈ, ਤਾਂ ਤਿੰਨ ਕਿਲੋ ਹੈਰੋਇਨ ਤੇ ਦੋ ਪਿਸਟਲ ਤੇ ਪੰਜਾਹ ਦੇ ਕਰੀਬ ਰੌਂਦ, ਜਿਹੜੀ ਕਿ ਇੱਕ ਵੱਡੀ ਰਿਕਵਰੀ ਹੈ, ਪੰਜਾਹ ਦੇ ਕਰੀਬ ਰੌਂਦ। ਹੁਣ ਪੁਲਿਸ ਇਹ ਜਾਂਚ ਕਰ ਰਹੀ ਹੈ ਕਿ ਇਸ ਮਾਮਲੇ ਦੇ ਵਿੱਚ ਕਿ ਇੱਕ ਕੋਈ ਟਾਰਗੇਟ ਸੀ ਇਹਨਾਂ ਦਾ ਜਾਂ ਕੋਈ ਹੋਰ ਇਸ ਮਾਮਲੇ ਦੇ ਵਿੱਚ ਵੈਪਨ ਵਰਤੇ ਜਾਣੇ ਸੀ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ। ਤਾਂ ਅੰਮ੍ਰਿਤਸਰ ਰੂਰਲ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਨਿੱਸੋਕੇ ਪਿੰਡ ਦੇ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਹੈ। ਤਿੰਨ ਕਿਲੋ ਦੇ ਕਰੀਬ ਹੈਰੋਇਨ ਜਿਹੜੀ ਬਰਾਮਦ ਹੋਈ ਹੈ। ਐਸਪੀ ਡੀ ਆਈਪੀਐਸ ਅਦਿੱਤਿਆ ਵਾਰੀਅਰ ਜੀ ਨੇ, ਡੀਐਸਪੀ ਗੁਰਿੰਦਰਪਾਲ ਸਿੰਘ ਨਾਗਰਾ ਸਾਹਿਬ ਦੀ ਅਗਵਾਈ 'ਚ ਆਪਰੇਸ਼ਨ ਹੋਇਆ ਸੀ। ਸੀਆਈਏ ਨੇ ਦੋ ਪਿਸਟਲ ਵੀ ਬਰਾਮਦ ਕੀਤੇ ਨੇ। ਤਾਂ ਸਰ, ਇਸ ਦੀ ਸੋਰਸ ਬੇਸ ਆਪਰੇਸ਼ਨ ਸੀਗਾ, ਕਿਵੇਂ ਤੁਹਾਡੇ ਕਾਬੂ ਆਇਆ ਔਰ ਕਿਸ ਜਗ੍ਹਾ ਤੋਂ ਅਰੈਸਟ ਕੀਤਾ ਜੀ ਇਹਨਾਂ ਨੂੰ?
ਜੀ, ਬਾਈ ਤਾਰੀਖ ਜਿਹੜਾ ਕੱਲ੍ਹ ਹੈ, ਬਾਈ ਤਾਰੀਖ ਨੂੰ F I R number ਇੱਕ ਸੌ ਸੰਤਾਲੀ ਰਜਿਸਟਰ ਹੋਇਆ ਪੀ ਐਸ ਰਮਦਾਸ 'ਚ। ਇਹਦੇ ਵਿੱਚ ਆਪਣਾ ਸੀ ਆਈ ਇੰਸਪੈਕਟਰ ਮਨਮੀਤ ਤੇ ਉਹਨਾਂ ਦੇ ਸੁਪਰਵਿਜ਼ਨ ਕਰਦੇ ਹੈ ਡੀ ਐਸ ਪੀ ਡੀ ਤੇ ਐਸ ਐਸ ਪੀ ਅੰਮ੍ਰਿਤਸਰ ਰੂਰਲ। ਇਹਨਾਂ ਦੇ ਟੀਮ ਨੇ ਇੱਕ ਗੁਰਦੇਵ ਸਿੰਘ, ਜਿਹੜਾ ਹੈ ਰੈਜ਼ੀਡੈਂਟ ਆਫ ਨਿਸੋਕੇ, ਪੀ ਐਸ ਰਮਦਾਸ, ਇਹਨਾਂ ਨੂੰ ਕਾਬੂ ਕੀਤਾ ਹੈ ਅਲੋਂਗ ਵਿਥ ਲਗਭਗ ਤਿੰਨ ਕਿਲੋ ਹੈਰੋਇਨ, ਇੱਕ ਪੀ ਐਕਸ ਥ੍ਰੀ ਪਿਸਟਲ ਤੇ ਇੱਕ ਨੌਂ ਐਮ ਐਮ ਪਿਸਟਲ, ਨਾਲ ਰਾਉਂਡਸ ਵੀ ਲਗਭਗ ਸੌ ਰਾਉਂਡਸ। ਇਹ ਜਿਹੜਾ ਗੁਰਦੇਵ ਸਿੰਘ, ਇਹਦਾ ਉਮਰ ਬਤਾਲੀ ਹੈ, ਇਹ ਖੇਤੀਬਾੜੀ ਕਰਦੇ ਹੈ ਤੇ ਇਹਨਾਂ ਨੇ ਇਹ ਹੁਣ ਤੱਕ ਇਹ ਤਫਤੀਸ਼ ਇਹ ਹੈ ਕਿ ਇਹਨਾਂ ਨੇ ਹੁਣ ਤੱਕ ਦੋ ਸੌਰਟੀਜ਼ ਲਏ ਹੈ, ਜੋ ਬਾਰਡਰ ਤੋਂ ਦੋ ਸੌਰਟੀਜ਼ ਲੈ ਕੇ ਉਹ ਅਗਾਂਹ ਦੇਣੇ ਵਾਲੇ ਸੀ, ਪਰ ਹੁਣ ਤੱਕ ਹੋਇਆ ਨਹੀਂ। ਇਸ ਕਰਕੇ ਇਹਨਾਂ ਦੇ ਕੋਲ ਇਹ ਜੋ ਵੈਪਨਸ ਥੇ, ਹੈਰੋਇਨ ਪਿਆ ਸੀ ਤੇ ਉਹਦਾ ਰਿਕਵਰੀ ਹੋਇਆ। ਹੁਣ ਆਪਾਂ ਇਹ ਤਫਤੀਸ਼ ਕਰ ਰਹੇ ਇਹਨਾਂ ਦਾ ਕੋਈ ਕੋਈ ਹਵਾਲਾ ਲਿੰਕਸ ਹੈ ਕਿ ਨਹੀਂ ਤੇ ਇਹ ਜੋ ਬਾਰਡਰ ਬੈਠ ਪਾਕਿਸਤਾਨ ਬੈਠਾ, ਉਹਨਾਂ ਨੇ ਕਿਸ ਕਿਸ ਨਾਲ ਸੰਪਰਕ ਕੀਤਾ ਹੈ ਇਹ ਆਗੇ ਦੇਣ ਵਾਸਤੇ, ਇਹ ਪੂਰਾ ਆਪਾਂ ਹੁਣ ਤਫਤੀਸ਼ ਕਰ ਰਹੇ ਹਾਂ। It is matter of investigation. ਹੁਣ ਆਪਾਂ ਇਹਨਾਂ ਦਾ ਰਿਮਾਂਡ ਲੈ ਰਹੇ ਜੀ, ਰਿਮਾਂਡ ਲੈ ਰਹੇ, ਅਭੀ ਹੁਣ ਪੇਸ਼ ਕਰ ਰਹੇ ਹਾਂ। Hopefully three or four days remand ਮਿਲ ਜਾਏਗਾ and administration also will go forward.
Sir, ਇਹ ਰਮਦਾਸ ਏਰੀਆ 'ਚ ਮੰਗਵਾਈ ਗਈ ਸੀ ਔਰ ਦੋਨੋਂ ਸੋਰਟਿਸ ਦੇ ਵਿੱਚ ਇਕੱਠਾ ਹੀ ਸਮਾਨ ਆਇਆ ਸੀ, ਅਲੱਗ-ਅਲੱਗ ਆਇਆ ਸੀ?
ਇਹ ਇਕੱਠਾ ਆਇਆ ਸੀ, ਇਹ ਇਕੱਠਾ ਆਇਆ ਸੀ।
ਓਕੇ
ਇਹ ਜੋ ਪਿਸਟਲ ਹੈ ਵੱਖਰਾ ਆਇਆ ਸੀ, ਇਹ ਜੋ ਹੈਰੋਇਨ ਵੱਖਰਾ ਆਇਆ ਸੀ।
ਇਹ ਸਰ ਕਿਸੇ ਗੈਂਗ ਨਾਲ ਵੀ ਸੰਬੰਧ ਇਹਦਾ ਹੈਗਾ ਜਾਂ ਕੋਈ ਪੁਰਾਣਾ ਰਿਕਾਰਡ ਐਫ ਆਈ ਆਰ ਦਾ ਜਾਂ ਪਾਕਿਸਤਾਨ ਕੋਈ ਲਿੰਕ ਹੋਇਆ ਨਾ ਨਾ ਪਤਾ ਲੱਗਾ?
ਨਹੀਂ ਜੀ, ਗੁਰੂ ਇਹਨਾਂ ਦਾ ਕੋਈ ਪੁਰਾਣਾ ਰਿਕਾਰਡ ਹੈ ਨਹੀਂ, which is a worrying sign again. ਇਹਨਾਂ ਦਾ ਕੋਈ ਪੁਰਾਣਾ ਰਿਕਾਰਡ ਇਹ ਨਹੀਂ ਹੀ। ਉਹ ਕਰਦੇ ਹੁੰਦੇ ਸੀ, ਖੇਤੀਬਾੜੀ ਕਰਦੇ ਹੁੰਦੇ ਸੀ। ਉਸ ਤੋਂ ਪਹਿਲਾਂ ਉਹ ਮਲੇਸ਼ੀਆ ਵਿੱਚ ਜਾ ਕੇ ਟਰੱਕ ਡਰਾਈਵਰ ਕਰਦੇ ਹੁੰਦੇ ਸੀ। ਹੁਣ ਵਾਪਸ ਆ ਕੇ ਇਹਨਾਂ ਦਾ ਸੰਪਰਕ ਹੋਇਆ, ਇਹ ਜੋ ਪਾਕਿਸਤਾਨ ਬੈਠਾ ਬਿੱਟੂ ਚਾਚਾ, ਇਹਨਾਂ ਦੇ ਨਾਲ ਸੰਪਰਕ ਹੋਇਆ ਥਰੂ ਸੋਸ਼ਲ ਮੀਡੀਆ ਐਂਡ ਇਹਨਾਂ ਨੇ ਇਹ ਡਰੋਨ ਕੰਸਾਈਨਮੈਂਟ ਲਈ ਹੈ।
ਬਿੱਟੂ ਸਾਹਿਬ। ਸਰ, ਇੱਕ ਹੋਰ ਤੁਸੀਂ ਜ਼ਿਕਰ ਕੀਤਾ ਕਿ ਜੇਕਰ ਇਹਦੀ ਕਾਲੀ ਕਮਾਈ ਨਾਲ ਕੋਈ ਇਹਨੇ ਜਾਇਦਾਦ ਬਣਾਈ ਹੈ, ਤਾਂ ਉਸ ਪਾਸੇ ਕੋਈ ਲੱਗਾ ਪਤਾ ਜਾਂ ਉਸ ਪਾਸੇ ਜਾਂਚ ਚੱਲ ਰਹੀ ਹੈ?
ਜੀ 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 ਹੁਣ ਤੱਕ ਹੁਣ ਅੰਮ੍ਰਿਤਸਰ ਰੂਰਲ ਪੁਲਿਸ ਨੇ ਕਾਫੀ ਕੰਮ ਕੀਤੇ ਹੈ। ਇਹ ਜੋ ਅਠਾਹਠ ਐਫ ਕਹਿੰਦੇ ਆ, ਅਠਾਹਠ ਐਫ ਇਸ ਜਿਹਦਾ ਜਿਹਦੇ ਤੋਂ ਤੁਸੀਂ ਐਨ ਡੀ ਪੀ ਐਸ ਜੋ ਵੀ ਕੰਮ ਕਰਦੇ ਉਹਨਾਂ ਦਾ ਜੋ ਕਮਾਈ ਹੁੰਦਾ ਹੈ, ਇਲੀਗਲ ਕਮਾਈ, ਉਹ ਆਪਾਂ ਕਰ ਸਕਦੇ। ਹੁਣ ਤੱਕ ਅੰਮ੍ਰਿਤਸਰ ਰੂਰਲ ਪੁਲਿਸ ਨੇ ਲਗਭਗ ਚਾਰ ਕਰੋੜ ਆਪਾਂ ਇਹਨਾਂ ਦਾ ਜ਼ਬਤ ਵੀ ਕੀਤੇ। ਤੋ ਹਰ ਕੇਸ 'ਚ ਆਪਾਂ ਕਰ ਰਹੇ ਹਾਂ, ਇਸ ਕੇਸ 'ਚ ਵੀ that angle also will be checked.
ਜੀ। ਤੇ ਸਰ, ਅ, ਕੋਈ ਹੋਰ ਇਸਦਾ ਸਾਥੀ ਪਤਾ ਲੱਗਾ ਜੀ ਕਿ ਇਸ ਦੇ ਸਾਥੀ ਹੋਰ ਹੋਣੇ?
फिलहाल एक ही है जी, फिलहाल एक ही है जो टेक्निकल इन्वेस्टिगेशन गोइंग ऑन, जो सोर्स बेस वो भी चल ही रहा है। तो आगे बंदा है जो इनका लोकल जो मेन किंग पिन है, वो भी अपन चेक कर रहे हैं कि है कौन।
ਸਰ, ਕੀ ਤੇ ਦੱਸ ਦਿਓ, ਇਹ ਫਲੱਡਸ ਦਾ ਇਹਨਾਂ ਨੂੰ ਕੋਈ ਅਸਰ ਸੀ ਜਾਂ ਫਲੱਡਸ ਤੋਂ ਬਾਅਦ ਇਹ ਕੰਟੀਨਿਊਟੀ 'ਚ ਕੰਮ ਕਰਦੇ ਰਹੇ?
ਜਿਹੜਾ ਮਾੜੇ ਬੰਦੇ ਜੋ ਬਾਹਰ ਬੈਠੇ हैं ਜੀ, I S I ਬੈਠਾ ਹੈ ਜਾਂ ਆਪਣਾ ਜੋ ਸਮਗਲਰਸ ਬੈਠੇ हैं ਬਾਹਰ, ਜੋ ਪੰਜਾਬ 'ਚ ਗੰਦਗੀ ਮਚਾਣਾ ਹੈ, ਉਹਨਾਂ ਨੂੰ ਕੋਈ ਫਰਕ ਨਹੀਂ ਪੜਦਾ ਹੈ। ਇਹ ਨਹੀਂ ਪੜਦਾ ਕਿ ਇੱਥੇ ਬਾੜ ਹੈ ਜਾਂ ਕੀ ਹੈ। ਉਹ ਲਗਾਤਾਰ ਇਹ ਖਰਾਬ ਕੰਮ ਕਰ ਹੀ ਰਹੇ हैं, ਕਰਦੇ रहेंगे जब तक हम रुकेंगे नहीं। पुलिस रोक ही रहे हैं ਆਪਾਂ ਜੀ ਜੀ ਉਹ ਤਾਂ ਹੈ ਵੀ ਹੈ।
ਪਰ ਪੁਲਿਸ ਦੀ ਨਿਗਾਹ ਰਹਿੰਦੀ ਇਹਨਾਂ ਦੇ ਉੱਤੇ।
ਇਸ ਕਰਕੇ ਇਸ ਕਰਕੇ ਰਿਕਵਰੀ ਵੀ ਹੋ ਰਿਹਾ।
ਔਰ ਸਰ ਰਮਦ ਅ, ਅ, ਬਿਲਕੁਲ
ਲਾਸਟ ਰਿਕਵਰੀ ਹੋਇਆ ਸੀ ਆਪਾਂ, ਹੁਣ ਵੀ ਹੋਇਆ।
ਸਰ, ਐਫ ਆਈ ਆਰ Ramdas ਦਰਜ ਕੀਤੀ।
ਰਮਦਾਸ ਦਾ ਜੀ।
Thank you sir. ਤਾਂ ਸੀ ਆਈ ਏ ਦਾ ਆਪਰੇਸ਼ਨ ਸੀ, ਮਨਮੀਤ ਪਾਲ ਜਿਹੜੇ ਨੇ ਇੰਚਾਰਜ ਔਰ ਡੀਐਸਪੀ ਨਾਗਰਾ ਸਾਹਿਬ ਦੀ ਅਗਵਾਈ ਦੇ ਵਿੱਚ, ਤਾਂ ਵੱਡੀ ਕਾਮਯਾਬੀ ਹੈ। ਅ, ਖੇਤੀਬਾੜੀ ਦਾ ਕੰਮ ਕਰਨ ਵਾਲਾ ਹੈ, ਤਾਂ ਤਿੰਨ ਕਿਲੋ ਹੈਰੋਇਨ ਤੇ ਦੋ ਪਿਸਟਲ ਤੇ ਪੰਜਾਹ ਦੇ ਕਰੀਬ ਰੌਂਦ, ਜਿਹੜੀ ਕਿ ਇੱਕ ਵੱਡੀ ਰਿਕਵਰੀ ਹੈ, ਪੰਜਾਹ ਦੇ ਕਰੀਬ ਰੌਂਦ। ਹੁਣ ਪੁਲਿਸ ਇਹ ਰ- ਜਾਂਚ ਕਰ ਰਹੀ ਹੈ ਕਿ ਇਸ ਮਾਮਲੇ ਦੇ ਵਿੱਚ ਕਿ ਇੱਕ ਕੋਈ ਟਾਰਗੇਟ ਸੀ ਇਹਨਾਂ ਦਾ ਜਾਂ ਕੋਈ ਹੋਰ ਇਸ ਮਾਮਲੇ ਦੇ ਵਿੱਚ ਵੈਪਨ ਵਰਤੇ ਜਾਣੇ ਸੀ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ। ਤਾਂ ਅੰਮ੍ਰਿਤਸਰ ਰੂਰਲ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਨਿੱਸੋਕੇ ਪਿੰਡ ਦੇ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਹੈ। ਤਿੰਨ ਕਿਲੋ ਦੇ ਕਰੀਬ ਹੈਰੋਇਨ ਜਿਹੜੀ ਅ, ਬਰਾਮਦ ਹੋਈ ਹੈ। ਐਸਪੀ ਡੀ ਆਈਪੀਐਸ ਅਦਿੱਤਿਆ ਵਾਰੀਅਰ ਜੀ ਨੇ, ਡੀਐਸਪੀ ਗੁਰਿੰਦਰਪਾਲ ਸਿੰਘ ਨਾਗਰਾ ਸਾਹਿਬ ਦੀ ਅਗਵਾਈ 'ਚ ਆਪਰੇਸ਼ਨ ਹੋਇਆ ਸੀ। ਸੀਆਈਏ ਨੇ ਅ, ਦੋ ਪਿਸਟਲ ਵੀ ਬਰਾਮਦ ਕੀਤੇ ਨੇ। ਤਾਂ ਸਰ, ਅ, ਇਸ ਦੀ ਸੋਰਸ ਬੇਸ ਆਪਰੇਸ਼ਨ ਸੀਗਾ, ਕਿਵੇਂ ਤੁਹਾਡੇ ਕਾਬੂ ਆਇਆ ਔਰ ਕਿਸ ਜਗ੍ਹਾ ਤੋਂ ਅਰੈਸਟ ਕੀਤਾ ਜੀ ਇਹਨਾਂ ਨੂੰ?
ਜੀ, ਬਾਈ ਤਾਰੀਖ ਜਿਹੜਾ ਕੱਲ੍ਹ ਹੈ, ਬਾਈ ਤਾਰੀਖ ਨੂੰ F I R number ਇੱਕ ਸੌ ਸੰਤਾਲੀ ਰਜਿਸਟਰ ਹੋਇਆ ਪੀ ਐਸ ਰਮਦਾਸ 'ਚ। ਇਹਦੇ 'ਚ ਆਪਣਾ ਸੀ ਆਈ ਇੰਸਪੈਕਟਰ ਮਨਮੀਤ ਤੇ ਉਹਨਾਂ ਦੇ ਸੁਪਰਵਿਜ਼ਨ ਕਰਦੇ ਹੈ ਡੀ ਐਸ ਪੀ ਡੀ ਤੇ ਐਸ ਐਸ ਪੀ ਅੰਮ੍ਰਿਤਸਰ ਰੂਰਲ। ਇਹਨਾਂ ਦੇ ਟੀਮ ਨੇ ਇੱਕ ਗੁਰਦੇਵ ਸਿੰਘ ਜਿਹੜਾ ਹੈ ਰੈਜ਼ੀਡੈਂਟ ਆਫ ਨਿਸੋਕੇ ਪੀ ਐਸ ਰਮਦਾਸ, ਇਹਨਾਂ ਨੂੰ ਕਾਬੂ ਕੀਤਾ ਹੈ ਅਲੋਂਗ ਵਿਥ ਲਗਭਗ ਤਿੰਨ ਕਿਲੋ ਹੈਰੋਇਨ, ਇੱਕ ਪੀ ਐਕਸ ਥ੍ਰੀ ਪਿਸਟਲ ਤੇ ਇੱਕ ਨੌਂ ਐਮ ਐਮ ਪਿਸਟਲ, ਨਾਲ ਰਾਉਂਡਸ ਵੀ ਲਗਭਗ ਸੌ ਰਾਉਂਡਸ। ਇਹ ਜਿਹੜਾ ਗੁਰਦੇਵ ਸਿੰਘ, ਇਹਦਾ ਉਮਰ ਬਤਾਲੀ ਹੈ, ਇਹ ਖੇਤੀਬਾੜੀ ਕਰਦੇ ਹੈ ਤੇ ਇਹਨਾਂ ਨੇ ਇਹ ਹੁਣ ਤੱਕ ਇਹ ਤਫਤੀਸ਼ ਇਹ ਹੈ ਕਿ ਇਹਨਾਂ ਨੇ ਹੁਣ ਤੱਕ ਦੋ ਸੌਰਟੀਜ਼ ਲਏ ਹੈ, ਜੋ ਬਾਰਡਰ ਤੋਂ ਦੋ ਸੌਰਟੀਜ਼ ਲੈ ਕੇ ਉਹ ਅਗਾਂਹ ਦੇਣੇ ਵਾਲੇ ਸੀ, ਪਰ ਹੁਣ ਤੱਕ ਹੋਇਆ ਨਹੀਂ। ਇਸ ਕਰਕੇ ਇਹਨਾਂ ਦੇ ਕੋਲ ਇਹ ਜੋ ਵੈਪਨਸ ਥੇ, ਹੈਰੋਇਨ ਪਿਆ ਸੀ ਤੇ ਉਹਦਾ ਰਿਕਵਰੀ ਹੋਇਆ। ਹੁਣ ਆਪਾਂ ਇਹ ਤਫਤੀਸ਼ ਕਰ ਰਹੇ ਇਹਨਾਂ ਦਾ ਕੋਈ ਕੋਈ ਹਵਾਲਾ ਲਿੰਕਸ ਹੈ ਕਿ ਨਹੀਂ ਤੇ ਇਹ ਜੋ ਬਾਰਡਰ ਬੈਠ ਪਾਕਿਸਤਾਨ ਬੈਠਾ, ਉਹਨਾਂ ਨੇ ਕਿਸ ਕਿਸ ਨਾਲ ਸੰਪਰਕ ਕੀਤਾ ਹੈ ਇਹ ਆਗੇ ਦੇਣ ਵਾਸਤੇ, ਇਹ ਪੂਰਾ ਆਪਾਂ ਹੁਣ ਤਫਤੀਸ਼ ਕਰ ਰਹੇ ਹਾਂ। It is matter of investigation. ਹੁਣ ਆਪਾਂ ਇਹਨਾਂ ਦਾ ਰਿਮਾਂਡ ਲੈ ਰਹੇ ਜੀ, ਰਿਮਾਂਡ ਲੈ ਰਹੇ, ਅਭੀ ਹੁਣ ਪੇਸ਼ ਕਰ ਰਹੇ ਹਾਂ। Hopefully three or four days remand ਮਿਲ ਜਾਏਗਾ and administration also will go forward.
Sir, ਇਹ ਰਮਦਾਸ ਏਰੀਆ 'ਚ ਮੰਗਵਾਈ ਗਈ ਸੀ ਔਰ ਦੋਨੋਂ ਸੋਰਟਿਸ ਦੇ ਵਿੱਚ ਇਕੱਠਾ ਹੀ ਸਮਾਨ ਆਇਆ ਸੀ, ਅਲੱਗ-ਅਲੱਗ ਆਇਆ ਸੀ?
ਇਹ ਇਕੱਠਾ ਆਇਆ ਸੀ, ਇਹ ਇਕੱਠਾ ਆਇਆ ਸੀ।
ਓਕੇ।
ਅ, ਇਹ ਜੋ ਪਿਸਟਲ ਹੈ ਵੱਖਰਾ ਆਇਆ ਸੀ, ਇਹ ਜੋ ਹੈਰੋਇਨ ਵੱਖਰਾ ਆਇਆ ਸੀ।
ਇਹ ਸਰ ਕਿਸੇ ਗੈਂਗ ਨਾਲ ਵੀ ਸੰਬੰਧ ਇਹਦਾ ਹੈਗਾ ਜਾਂ ਕੋਈ ਪੁਰਾਣਾ ਰਿਕਾਰਡ ਐਫ ਆਈ ਆਰ ਦਾ ਜਾਂ ਪਾਕਿਸਤਾਨ ਕੋਈ ਲਿੰਕ ਹੋਇਆ ਨਾ ਪ- ਨਾ ਪਤਾ ਲੱਗਾ?
ਨਹੀਂ ਜੀ, ਗੁਰੂ ਇਹਨਾਂ ਦਾ ਕੋਈ ਪੁਰਾਣਾ ਰਿਕਾਰਡ ਹੈ ਨਹੀਂ, which is a worrying sign again. ਇਹਨਾਂ ਦਾ ਕੋਈ ਪੁਰਾਣਾ ਰਿਕਾਰਡ ਇਹ ਨਹੀਂ ਹੀ। ਉਹ ਕਰਦੇ ਹੁੰਦੇ ਸੀ, ਖੇਤੀਬਾੜੀ ਕਰਦੇ ਹੁੰਦੇ ਸੀ। ਉਸ ਤੋਂ ਪਹਿਲਾਂ ਉਹ ਮਲੇਸ਼ੀਆ ਵਿੱਚ ਜਾ ਕੇ ਟਰੱਕ ਡਰਾਈਵਰ ਕਰਦੇ ਹੁੰਦੇ ਸੀ। ਹੁਣ ਵਾਪਸ ਆ ਕੇ ਇਹਨਾਂ ਦਾ ਸੰਪਰਕ ਹੋਇਆ ਇਹ ਜੋ ਅ, ਪਾਕਿਸਤਾਨ ਬੈਠਾ ਬਿੱਟੂ ਚਾਚਾ, ਇਹਨਾਂ ਦੇ ਨਾਲ ਸੰਪਰਕ ਹੋਇਆ ਥਰੂ ਸੋਸ਼ਲ ਮੀਡੀਆ ਐਂਡ ਇਹਨਾਂ ਨੇ ਇਹ ਡਰੋਨ ਕੰਸਾਈਨਮੈਂਟ ਲਈ ਹੈ।
ਸਰ, ਇੱਕ ਹੋਰ ਤੁਸੀਂ ਜ਼ਿਕਰ ਕੀਤਾ ਕਿ ਜੇਕਰ ਇਹਦੀ ਕਾਲੀ ਕਮਾਈ ਨਾਲ ਕੋਈ ਇਹਨੇ ਜਾਇਦਾਦ ਬਣਾਈ ਹੈ, ਤਾਂ ਉਸ ਪਾਸੇ ਅ, ਕੋਈ ਲੱਗਾ ਪਤਾ ਜਾਂ ਉਸ ਪਾਸੇ ਜਾਂਚ ਚੱਲ ਰਹੀ ਹੈ?
ਜੀ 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 ਹੁਣ ਤੱਕ ਹੁਣ ਅੰਮ੍ਰਿਤਸਰ ਰੂਰਲ ਪੁਲਿਸ ਨੇ ਕਾਫੀ ਕੰਮ ਕੀਤਾ ਹੈ। ਇਹ ਜੋ ਅਠਾਹਠ ਐਫ ਕਹਿੰਦੇ ਆ, ਅਠਾਹਠ ਐਫ ਇਸ ਜਿਹਦਾ ਜਿਹਦੇ ਤੋਂ ਤੁਸੀਂ ਐਨ ਡੀ ਪੀ ਐਸ ਜੋ ਵੀ ਕੰਮ ਕਰਦੇ ਆ, ਉਹਨਾਂ ਦਾ ਜੋ ਕਮਾਈ ਹੁੰਦਾ ਹੈ, ਇਲੀਗਲ ਕਮਾਈ, ਉਹ ਆਪਾਂ ਕਰ ਸਕਦੇ। ਹੁਣ ਤੱਕ ਅੰਮ੍ਰਿਤਸਰ ਰੂਰਲ ਪੁਲਿਸ ਨੇ ਲਗਭਗ ਚਾਰ ਕਰੋੜ ਆਪਾਂ ਇਹਨਾਂ ਦਾ ਜ਼ਬਤ ਵੀ ਕੀਤੇ। ਤੋ ਹਰ ਕੇਸ 'ਚ ਆਪਾਂ ਕਰ ਰਹੇ ਹਾਂ, ਇਸ ਕੇਸ 'ਚ ਵੀ that angle also will be checked.
ਜੀ, ਤੇ ਸਰ, ਅ, ਕੋਈ ਹੋਰ ਇਹਦਾ ਸਾਥੀ ਪਤਾ ਲੱਗਾ ਜੀ ਕਿ ਇਸ ਦਾ ਸਾਥੀ ਹੋਰ ਹੋਵੇ?
फिलहाल एक ही है जी, फिलहाल एक ही है जो टेक्निकल इन्वेस्टिगेशन गोइंग ऑन, जो सोर्स बेस वो भी चल ही रहा है। जो आगे बंदा है, जो इनका लोकल जो मेन किंग पिन है, वो भी अपन चेक कर रहे हैं कि है कौन।
ਸਰ, ਕੀ ਤੇ ਦੱਸ ਦਿਓ, ਇਹ ਫਲੱਡਸ ਦਾ ਇਹਨਾਂ ਨੂੰ ਕੋਈ ਅਸਰ ਸੀ ਜਾਂ ਫਲੱਡਸ ਤੋਂ ਬਾਅਦ ਇਹ ਕੰਟੀਨਿਊਟੀ 'ਚ ਕੰਮ ਕਰਦੇ ਰਹੇ?
ਜਿਹੜਾ ਮਾੜੇ ਬੰਦੇ ਜੋ ਬਾਹਰ ਬੈਠੇ हैं ਜੀ, I S I ਬੈਠਾ ਹੈ ਜਾਂ ਆਪਣਾ ਜੋ ਸਮਗਲਰਸ ਬੈਠੇ हैं ਬਾਹਰ, ਜੋ ਪੰਜਾਬ 'ਚ ਗੰਦਗੀ ਮਚਾਣਾ ਹੈ, ਉਹਨਾਂ ਨੂੰ ਕੋਈ ਫਰਕ ਨਹੀਂ ਪੜਦਾ ਹੈ। ਇਹ ਨਹੀਂ ਪੜਦਾ ਕਿ ਇੱਥੇ ਬਾੜ ਹੈ ਜਾਂ ਕੀ ਹੈ। ਉਹ ਲਗਾਤਾਰ ਇਹ ਖਰਾਬ ਕੰਮ ਕਰ ਹੀ ਰਹੇ हैं, ਕਰਦੇ रहेंगे जब तक हम रोकेंगे नहीं। पुलिस रोक भी रहे हैं ਆਪਾਂ।
ਪਰ ਪੁਲਿਸ ਦੀ ਨਿਗਾਹ ਰਹਿੰਦੀ ਇਹਨਾਂ ਦੇ ਉੱਤੇ।
ਜੀ ਜੀ ਉਹ ਤਾਂ ਹੈ ਵੀ ਹੈ। ਇਸ ਕਰਕੇ ਇਸ ਕਰਕੇ ਰਿਕਵਰੀ ਵੀ ਹੋ ਰਿਹਾ, ਲਾਸਟ ਰਿਕਵਰੀ ਹੋਇਆ ਸੀ ਆਪਾਂ, ਹੁਣ ਵੀ ਹੋਇਆ।
ਔਰ ਸਰ ਰਮਦ ਅ, ਅ, ਬਿਲਕੁਲ ਸਰ, ਐਫ ਆਈ ਆਰ Ramdas ਦਰਜ ਕੀਤੀ ਹੈ।
ਰਮਦਾਸ ਦਾ ਜੀ।
Thank you sir. ਤਾਂ ਸੀ ਆਈ ਏ ਦਾ ਆਪਰੇਸ਼ਨ ਸੀ, ਮਨਮੀਤ ਪਾਲ ਜਿਹੜੇ ਨੇ ਇੰਚਾਰਜ ਔਰ ਡੀ ਐਸ ਪੀ ਨਾਗਰਾ ਸਾਹਿਬ ਦੀ ਅਗਵਾਈ ਦੇ ਵਿੱਚ, ਤਾਂ ਵੱਡੀ ਕਾਮਯਾਬੀ ਹੈ। ਅ, ਖੇਤੀਬਾੜੀ ਦਾ ਕੰਮ ਕਰਨ ਵਾਲਾ ਹੈ, ਤਾਂ ਤਿੰਨ ਕਿਲੋ ਹੈਰੋਇਨ ਤੇ ਦੋ ਪਿਸਟਲ ਤੇ ਪੰਜਾਹ ਦੇ ਕਰੀਬ ਰੌਂਦ, ਜਿਹੜੀ ਕਿ ਇੱਕ ਵੱਡੀ ਰਿਕਵਰੀ ਹੈ, ਪੰਜਾਹ ਦੇ ਕਰੀਬ ਰੌਂਦ। ਹੁਣ ਪੁਲਿਸ ਇਹ ਰ- ਜਾਂਚ ਕਰ ਰਹੀ ਹੈ ਕਿ ਇਸ ਮਾਮਲੇ ਦੇ ਵਿੱਚ ਕਿ ਇੱਕ ਕੋਈ ਟਾਰਗੇਟ ਸੀ ਇਹਨਾਂ ਦਾ ਜਾਂ ਕੋਈ ਹੋਰ ਇਸ ਮਾਮਲੇ ਦੇ ਵਿੱਚ ਵੈਪਨ ਵਰਤੇ ਜਾਣੇ ਸੀ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।